ਨਹਿਰ ਵਾਲੀ ਕੁੜੀ ਦੀ ਵੀਡੀਓ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹਲਚਲ ਮੱਚੀ ਆ ਔਰ ਤੁਹਾਨੂੰ ਦੱਸ ਦਈਏ ਕਿ ਹਰ ਕੋਈ ਇਹ ਸਵਾਲ ਕਰ ਰਿਹਾ ਹੈ ਕਿ 3 ਮਹੀਨੇ ਉਹ ਲੜਕੀ ਕਿੱਥੇ ਰਹੀ। ਕੁਝ ਲੋਕ ਇਹ ਕਹਿ ਰਹੇ ਨੇ ਕਿ ਉਸ ਲੜਕੀ ਦੇ ਹੱਥਾਂ ਤੇ ਮਹਿੰਦੀ ਲੱਗੀ ਆ ਔਰ ਲੜਕੀ ਨੇ ਗਾਨਾ ਵੀ ਹੱਥ ਤੇ ਬੰਨਿਆ ਹੈ, ਇਸ ਦਾ ਮਤਲਬ ਹੈ ਕਿ ਲੜਕੀ ਵਿਆਹ ਕਰਾ ਚੁੱਕੀ ਆ। ਕੁਝ ਲੋਕ ਇਸ ਤਰ੍ਹਾਂ ਦੀਆਂ ਵੀ ਗੱਲਾਂ ਕਹਿ ਰਹੇ ਨੇ ਕਿ ਲੜਕੀ ਜਿਹੜੀ ਆ ਵਿਆਹ ਕਰਵਾ ਕੇ ਆਪਣੇ ਘਰ ਵਾਲੇ ਕੋਲੇ ਰਹਿ ਰਹੀ ਸੀ। ਇਸ ਤਰ੍ਹਾਂ ਦੀਆਂ ਟਿੱਪਣੀਆਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਕੀਤੀਆਂ ਜਾ ਰਹੀਆਂ ਨੇ ਔਰ ਨਾਲ ਹੀ ਬਹੁਤ ਸਾਰੀਆਂ ਵੀਡੀਓ ਉਸ ਇੰਟਰਵਿਊ ਦੇ ਵਿੱਚੋਂ ਜੋ ਅਸੀਂ ਕੀਤੀ ਸੀ, ਉਸ ਦੇ ਵਿੱਚੋਂ ਕੱਟ ਕੇ ਲੋਕ ਵਾਇਰਲ ਕਰ ਰਹੇ ਨੇ ਔਰ ਨਾਲ ਅਨਾਬ ਸ਼ਨਾਬ ਆਪਣੀ ਤਰਫੋਂ ਹੀ ਲਿਖ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਪੂਰੀ ਕਹਾਣੀ ਕੀ ਹੋਈ ਆ। ਇੰਟਰਵਿਊ ਤੋਂ ਬਾਅਦ ਇੱਕ ਸਵਾਲ ਵੱਡਾ ਸੀਗਾ ਕਿ ਲੜਕੀ ਨੇ ਇਹ ਗੱਲ ਕਹੀ ਕਿ ਮੇਰੀ ਮਾਂ ਜਿਹੜੀ ਆ ਉਹ ਦੋਸ਼ੀ ਆ। ਇਹ ਪੂਰੀ ਕਹਾਣੀ ਤੇ ਤੁਹਾਨੂੰ ਚਰਚਾ ਪਾਉਣੇ ਆ, ਚਾਨਣਾ ਪਾਉਣੇ ਆ ਕੀ ਹੋਇਆ, ਕਿਉਂਕਿ ਲੜਕੀ ਦੇ ਨਾਲ ਜਦੋਂ ਲੜਕੀ ਨੂੰ ਮਿਲਵਾਇਆ ਗਿਆ ਐਸਐਸਪੀ ਫਿਰੋਜ਼ਪੁਰ ਦੇ ਨਾਲ, ਤਾਂ ਉਸ ਸਮੇਂ ਲੜਕੀ ਦੇ ਨਾਲ ਸਾਡੀ ਗੱਲਬਾਤ ਵੀ ਹੋਈ ਆ, ਕਿਉਂਕਿ ਜਦੋਂ ਅੰਦਰ ਐਸਐਸਪੀ ਔਰ ਪੁਲਿਸ ਦੀ ਹੋਰ ਟੀਮ, ਮਹਿਲਾ ਕਰਮਚਾਰੀ ਜਿਹੜੀਆਂ ਸੀਗੀਆਂ, ਉਹਨਾਂ ਦੇ ਨਾਲ ਜਦੋਂ ਉੱਥੇ ਬਹਿ ਕੇ ਲੰਮਾ ਸਮਾਂ ਗੱਲਬਾਤ ਹੁੰਦੀ ਆ, ਤਾਂ ਉਸ ਤੋਂ ਬਾਅਦ ਲੜਕੀ ਨੂੰ ਪੁੱਛਿਆ ਜਾਂਦਾ ਹੈ, ਪੂਰੀ ਕਹਾਣੀ ਲੜਕੀ ਨੂੰ ਪੁੱਛੀ ਜਾਂਦੀ ਆ ਵੀ ਤੁਸੀਂ ਕਿੱਥੇ ਰਹੇ, ਕਿਵੇਂ ਰਹੇ। ਤਾਂ ਫੈਮਿਲੀ ਫਰੈਂਡ ਦੱਸਿਆ ਗਿਆ ਕਿ ਫੈਮਿਲੀ ਫਰੈਂਡ ਦੇ ਕੋਲੇ ਇਹ ਲੜਕੀ ਰਹੀ ਔਰ ਉਸ ਦਾ ਕਹਿਣਾ ਹੈ ਕਿ ਮੈਨੂੰ ਉਹਨਾਂ ਨੇ 3 ਮਹੀਨੇ ਸਾਂਭਿਆ, ਮੈਂ ਟੈਨਸ਼ਨ ਦੇ ਵਿੱਚ ਸੀਗੀ, ਮੈਨੂੰ ਡਰ ਸੀਗਾ ਕਿ ਕਿਤੇ ਫਿਰ ਨਾ ਮੈਨੂੰ ਕੁਝ ਕਰ ਦਿੱਤਾ ਜਾਵੇ। ਔਰ ਉਸ ਦਾ ਕਹਿਣਾ ਸੀ ਕਿ ਬੀਤੇ 2 ਕੁ ਹਫ਼ਤਿਆਂ ਤੋਂ ਹੀ ਜਿਹੜਾ ਇਹ ਮੈਨੂੰ ਇਹ ਪੂਰੀ ਗੱਲ ਕਲੀਅਰ ਹੋਈ ਹੈ, ਜਦੋਂ ਮੈਂ ਪੂਰੀ ਸੈੱਟ ਹੋਈ ਹਾਂ। ਮੈਂ ਬਹੁਤ ਜ਼ਿਆਦਾ ਬਿਮਾਰ ਸੀ ਕਿਉਂਕਿ ਮੂੰਹ ਦੇ ਵਿੱਚ ਪਾਣੀ ਪੈ ਗਿਆ, ਨੱਕ ਥਣੀ ਪਾਣੀ, ਪੇਟ ਦੇ ਵਿੱਚ, ਔਰ ਪੇਟ ਲੰਮਾ ਸਮਾਂ ਖਰਾਬ ਰਿਹਾ ਔਰ ਨਾਲ ਦੀ ਨਾਲ ਡਿਪਰੈਸ਼ਨ ਵੀ ਉਸ ਲੜਕੀ ਦਾ ਕਹਿਣਾ ਸੀ ਕਿ ਕਾਫੀ ਜ਼ਿਆਦਾ ਰਿਹਾ। ਔਰ ਉਸ ਤੋਂ ਬਾਅਦ ਲੜਕੀ ਨੂੰ ਕੋਰਟ ਦੇ ਵਿੱਚ ਭੇਜ ਦਿੱਤਾ ਗਿਆ, ਉੱਥੇ ਲੜਕੀ ਦੇ ਬਿਆਨ ਹੋਏ ਔਰ ਉਸ ਤੋਂ ਬਾਅਦ ਲੜਕੀ ਨੂੰ ਭੇਜ ਦਿੱਤਾ ਗਿਆ। ਔਰ ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਟਿੱਪਣੀਆਂ ਲੋਕ ਲਗਾਤਾਰ ਕਮੈਂਟਾਂ ਦੇ ਵਿੱਚ ਕਰ ਰਹੇ ਨੇ, ਸਾਡੀ ਇਹੀ ਅਪੀਲ ਆ ਕਿ ਉਹ ਟਿੱਪਣੀਆਂ ਨਾ ਕੀਤੀਆਂ ਜਾਣ। ਲੜਕੀ ਦੇ ਨਾਲ ਜਦੋਂ ਇਸ ਟੌਪਿਕ ਦੀ ਅਸੀਂ ਗੱਲ ਕੀਤੀ, ਕਿਉਂਕਿ ਇਸ ਟੌਪਿਕ ਨੂੰ ਜ਼ਿਆਦਾ ਮੀਡੀਆ ਦੇ ਵਿੱਚ, ਕਮੈਂਟਾਂ ਦੇ ਵਿੱਚ ਇਸ ਚੀਜ਼ ਨੂੰ ਵਾਰ-ਵਾਰ ਵਾਰ ਮੋੜ ਕੇ ਇਹ ਕਿਹਾ ਜਾ ਰਿਹਾ ਸੀ ਕਿ ਲੜਕੀ 3 ਮਹੀਨੇ ਬਾਅਦ ਹੀ ਕਿਉਂ ਆਈ ਔਰ ਲੜਕੀ ਰਹੀ ਕਿੱਥੇ। ਦੋ ਸਵਾਲ ਬੜੇ ਅਹਿਮ ਸੀਗੇ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਉੱਪਰ ਵੀ ਪਾ ਰਹੇ ਸੀ, ਕਰ ਰਹੇ ਸੀ, ਪੋਸਟਾਂ ਪਾ ਰਹੇ ਸੀ, ਕੁਝ ਚੈਨਲ ਵੀ ਇਸ ਚੀਜ਼ ਨੂੰ ਚਲਾ ਰਹੇ ਸੀ। ਪਰ ਇਹ ਦੋਵਾਂ ਚੀਜ਼ਾਂ ਦਾ ਜਵਾਬ ਜਿਹੜਾ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਉਹ ਲੜਕੀ ਆਪਣੇ ਫੈਮਿਲੀ ਫਰੈਂਡ, ਰਿਸ਼ਤੇਦਾਰ ਕਹਿ ਸਕਦੇ ਹਾਂ, ਉੱਥੇ ਰਹੀ ਔਰ ਉਸਨੇ ਹਜੇ ਤੱਕ ਉਹ ਵੀ ਨਹੀਂ ਦੱਸਿਆ ਮੈਂ ਕਿੱਥੇ ਰਹੀ। ਉਸ ਦੀ ਜਾਣਕਾਰੀ ਹਜੇ ਵੀ ਜਿਹੜੀ ਪੁਲਿਸ ਨੂੰ ਆ ਉਹ ਨਹੀਂ ਦਿੱਤੀ ਗਈ। ਪਰ ਪੁਲਿਸ ਨੇ ਪੂਰੀ ਕਹਾਣੀ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਨਵੀਂ ਗੱਲ ਜ਼ਰੂਰ ਸਾਹਮਣੇ ਆਈ ਆ ਕਿ ਲੜਕੀ ਦਾ ਕਹਿਣਾ ਹੈ ਕਿ ਜਦੋਂ ਮੇਰਾ ਸਿਰ ਉੱਥੇ ਵੱਜਦਾ ਹੈ ਸਰੀਏ ਦੇ ਕੋਲੇ ਔਰ ਉੱਥੇ ਮੇਰੇ ਸਿਰ ਤੇ ਸੱਟ ਲੱਗ ਜਾਂਦੀ ਆ। ਬੈਕ ਸਾਈਡ ਲੜਕੀ ਦਾ ਦੱਸਣਾ ਸੀ ਜਦੋਂ ਉਸਨੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਆ ਤਾਂ ਉੱਥੇ ਉਹ ਕਹਿੰਦੀ ਵੀ ਮੇਰੇ ਸਿਰ ਤੇ ਸੱਟ ਵੱਜ ਗਈ ਔਰ ਨਾਲ ਹੀ ਜਦੋਂ ਮੇਰਾ ਸਿਰ ਵੱਜਦਾ, ਨਾਲ ਹੀ ਮੇਰਾ ਹੱਥ ਸਰੀਏ ਨੂੰ ਪੈ ਜਾਂਦਾ। ਕਾਫੀ ਮੁਸ਼ੱਕਤ ਤੋਂ ਬਾਅਦ ਮੈਂ ਨਹਿਰ ਚੋਂ ਚੜ੍ਹ ਕੇ ਬਾਹਰ ਨਿਕਲੀ ਆ। ਔਰ ਕੁਝ ਲੋਕ ਇਹ ਕਹਿ ਰਹੇ ਨੇ ਉਸ ਨੂੰ ਕੱਢਿਆ ਗਿਆ, ਉਹ ਨਹਿਰ ਦੇ ਵਿੱਚੋਂ ਡਿੱਗੀ ਨਹੀਂ ਸੀ। ਇਹ ਬਿਲਕੁਲ ਗਲਤ ਆ, ਉਸ ਨੂੰ ਨਹਿਰ ਦੇ ਵਿੱਚੋਂ ਕਿਸੇ ਨੇ ਨਹੀਂ ਕੱਢਿਆ, ਉਸ ਦੇ ਪਿਓ ਨੇ ਉਸ ਨੂੰ ਸੁੱਟ ਦਿੱਤਾ। ਔਰ ਉਹ ਲੜਕੀ ਕਰੀਬ ਉਸਨੇ ਜਦੋਂ ਅਸੀਂ ਗੱਲ ਕੀਤੀ ਉਹਦੇ ਨਾਲ ਤਾਂ ਉਹ ਕਹਿੰਦੀ ਕਿ ਮੈਂ ਕਰੀਬ 500 ਮੀਟਰ ਦੇ ਆਸ-ਪਾਸ ਜਿਹੜੀ ਰੁੜਦੀ ਗਈ। ਅੰਦਾਜ਼ੇ ਉਹਨਾਂ ਨੇ ਦੱਸਿਆ ਵੀ ਇੰਨਾ ਕੁ ਰਸਤਾ ਮੈਂ ਰੁੜਦੀ ਗਈ, ਜੋ ਅੰਦਾਜ਼ਾ ਸੀਗਾ। ਔਰ ਉਸ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਉੱਥੇ ਸਰੀਏ ਨੂੰ ਹੱਥ ਪਾ ਕੇ ਮੈਂ ਬਾਹਰ ਆਈ ਔਰ ਮੈਂ ਡਰੀ ਸੀ ਕਿ ਕਿਤੇ ਫਿਰ ਨਾ ਮੈਨੂੰ ਇੱਥੇ ਫੜ ਕੇ ਸੁੱਟ ਦੇਣ, ਕਿਤੇ ਮੇਰੇ ਫਾਦਰ, ਮੇਰੀ ਮਦਰ ਇੱਥੇ ਨਾ ਹੋਣ। ਇਹ ਚੀਜ਼ ਤੋਂ ਡਰੀ ਹੋਈ ਸੀ। ਫਿਰ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਉਹ ਲੜਕੀ ਉੱਥੋਂ ਜਾ ਕੇ ਲਿਫਟ ਲੈਂਦੀ ਆ ਔਰ ਉਸ ਤੋਂ ਬਾਅਦ ਸਸਪੈਂਸ ਬਣ ਜਾਂਦਾ ਹੈ। ਲੜਕੀ ਦਾ ਕਹਿਣਾ ਸੀ ਪਿਛਲੀ ਇੰਟਰਵਿਊ 'ਚ ਵੀ, ਵੀ ਉਸ ਤੋਂ ਬਾਅਦ ਮੈਂ ਨਹੀਂ ਦੱਸ ਸਕਦੀ ਮੈਂ ਕਿੱਥੇ ਰਹੀ, ਕਿਉਂਕਿ ਜਿਨ੍ਹਾਂ ਨੇ ਮੈਨੂੰ ਰੱਬ ਬਣ ਕੇ ਰੱਖਿਆ, ਧੀਆਂ ਵਾਂਗ ਰੱਖਿਆ, ਉਹਨਾਂ ਦੀ ਜਾਣਕਾਰੀ ਹਜੇ ਮੈਂ ਨਹੀਂ ਦੱਸਣਾ ਚਾਹੁੰਦੀ। ਜਿੰਨੀ ਦੇਰ ਤੱਕ ਇਹ ਪੂਰੀ ਕਹਾਣੀ ਸੁਲਝ ਨਹੀਂ ਜਾਂਦੀ, ਅਗਰ ਮੈਂ ਦੱਸਦੀ ਹਾਂ ਤਾਂ ਹੋ ਸਕਦਾ ਉਹਨਾਂ ਦਾ ਕੋਈ ਨੁਕਸਾਨ ਕਰ ਦਿੱਤਾ ਜਾਵੇ ਮੇਰੇ ਪਰਿਵਾਰ ਵੱਲੋਂ। ਹਾਲਾਂਕਿ ਇਹ ਸ਼ੰਕਾ ਉਸ ਲੜਕੀ ਦੇ ਵੱਲੋਂ ਜਤਾਈ ਗਈ ਆ। ਲੇਕਿਨ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਹੁਣ ਉਹ ਲੜਕੀ ਜਿਹੜੀ ਆ ਉਸ ਨੂੰ ਉਸ ਦੇ ਬਿਆਨ ਹੋ ਚੁੱਕੇ ਨੇ, ਉਸ ਤੋਂ ਪੁੱਛ ਲਿਆ ਗਿਆ। ਉਸਨੇ ਆਪਣੀ ਮਦਰ ਦੇ ਬਾਰੇ ਵੀ ਜਿਹੜੀ ਲੋਕਾਂ ਦੀ ਸ਼ੰਕਾ ਸੀ ਵੀ ਮਾਂ ਦੇ ਬਾਰੇ ਉਹ ਕਾਰਵਾਈ ਕਰਾਉਣ ਦੀ ਗੱਲ ਕਰ ਰਹੀ ਆ, ਉਹ ਬਿਲਕੁਲ ਗਲਤ ਆ। ਉਸ ਦੀ ਮਨਸ਼ਾ ਇੰਨੀ ਕੁ ਸੀ ਕਿ ਮੇਰੀ ਮਦਰ ਮੈਨੂੰ ਬਚਾ ਸਕਦੀ ਸੀ। ਮੇਰੀ ਮਦਰ ਕਹਿੰਦੀ ਚਲੋ ਛੱਡੋ, ਘਰ ਚੱਲਦੇ ਹਾਂ, ਕੋਈ ਗੱਲ ਨਹੀਂ, ਜਿਵੇਂ ਡਰਾਉਣ ਦੇ ਲਈ ਵੀ ਮੈਨੂੰ ਲੈ ਕੇ ਆਏ ਨੇ ਤਾਂ ਉੱਥੇ ਹੋ ਸਕਦਾ ਸੀ। ਉਹ ਕਹਿੰਦੀ ਮੇਰੇ ਕੋਲੇ ਉਹੀ ਗੁੱਸਾ ਸੀ, ਉਹੀ ਗੁੱਸਾ ਜਿਹੜਾ ਮੈਂ ਉੱਥੇ ਕੱਢਿਆ ਔਰ ਉਹ ਇੰਟਰਵਿਊ ਦੇ ਵਿੱਚ ਮੇਰੇ ਮੂੰਹੋਂ ਨਿਕਲ ਗਿਆ, ਮੈਂ ਬੋਲਤਾ। ਮੇਰਾ ਮਤਲਬ ਇਹ ਨਹੀਂ ਸੀ, ਉਹ ਕਹਿੰਦੀ ਲੜਕੀ, ਕਿ ਮੈਂ ਆਪਣੀ ਮਦਰ ਤੇ ਕੋਈ ਕਾਰਵਾਈ ਵੱਡੀ ਕਰਾਉਣੀ ਚਾਹੁੰਦੀ ਹਾਂ। ਠੀਕ ਆ, ਉਹਨਾਂ ਨੇ ਇਹ ਮੇਰੇ ਨਾਲ ਕੀਤਾ ਔਰ ਮੈਨੂੰ ਨਹਿਰ 'ਚ ਸੁੱਟਿਆ, ਉਹਨਾਂ ਨੂੰ ਮਾਫ ਤਾਂ ਸ਼ਾਇਦ ਮੈਂ ਕਦੇ ਨਹੀਂ ਕਰ ਸਕਦੀ, ਕਿਉਂਕਿ ਜੋ ਉਹਨਾਂ ਨੇ ਮੇਰੇ ਨਾਲ ਕੀਤਾ, ਕਿਉਂਕਿ ਉਹਨਾਂ ਦੀ ਨਜ਼ਰ 'ਚ ਤਾਂ ਮੈਂ ਮਰ ਹੀ ਚੁੱਕੀ ਸੀ। ਔਰ ਹੁਣ ਮੇਰੇ ਪਿਤਾ ਜਿਹੜੇ ਜੇਲ੍ਹ ਦੇ ਵਿੱਚ ਨੇ, ਸਜ਼ਾ ਕੱਟ ਰਹੇ ਨੇ 302 ਦੇ ਮੁਕੱਦਮੇ ਦੇ ਵਿੱਚ, ਔਰ ਉਹ ਪਿਤਾ ਨੂੰ ਮੈਂ ਬਾਹਰ ਕਢਾਵਾਂ ਕਿ ਜਦੋਂ ਮੈਂ ਜਿੰਦਾ ਤਾਂ ਮੈਂ ਆਪਣੇ ਪਿਤਾ ਨੂੰ ਤਾਂ ਬਾਹਰ ਕਢਾਵਾਂ। ਇਹ ਪੂਰੀ ਕਹਾਣੀ ਇਸੇ ਤਰੀਕੇ ਨਾਲ ਉਸਨੇ ਪੁਲਿਸ ਦੇ ਸਾਹਮਣੇ ਰੱਖੀ ਆ। ਕੋਰਟ ਦੇ ਵਿੱਚ ਵੀ ਇਹ ਪੂਰੀ ਕਹਾਣੀ ਉਸਨੇ ਜਿਹੜੀ ਆ ਇਹ ਰੱਖੀ ਹੈਗੀ ਆ। ਔਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਉਹ ਕਰਦੇ ਨਜ਼ਰ ਆ ਰਹੇ ਸੀ। ਸਾਡੀ ਇੱਕੋ ਹੀ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਇਹੋ ਜਿਹੀਆਂ ਟਿੱਪਣੀਆਂ ਨਾ ਕੀਤੀਆਂ ਜਾਣ। ਉਸ ਲੜਕੀ ਦਾ ਹਜੇ ਵੀ ਉਸ ਦੀ ਇੱਕ ਗੱਲ ਹੋਰ ਵੀ ਕਹਿਣੀ ਸੀ ਕਿ ਜਦੋਂ ਮੇਰੇ ਸਿਰ ਦੇ ਵਿੱਚ ਸੱਟ ਵੱਜੀ ਆ ਤਾਂ ਮੈਨੂੰ ਕਾਫੀ ਚੀਜ਼ਾਂ ਭੁੱਲ ਜਾਂਦੀਆਂ ਨੇ। ਅੱਜ ਵੀ ਮੈਨੂੰ ਡਰ ਜ਼ਰੂਰ ਲੱਗਦਾ ਹੈ ਕਿ ਮੇਰੇ ਨਾਲ ਕਿਤੇ ਕੁਝ ਫਿਰ ਨਾ ਹੋ ਜੇ, ਕਿਉਂਕਿ ਨਹਿਰ ਦੇ ਵਿੱਚ ਸੁੱਟ ਦੇਣਾ, ਅਜੇ ਨਾਬਾਲਗ ਲੜਕੀ ਆ, ਉਸ ਨੂੰ ਨਹਿਰ ਦੇ ਵਿੱਚ ਸੁੱਟ ਦੇਣਾ, ਉਸ ਨੂੰ ਮਤਲਬ ਮਾਰ ਹੀ ਦੇਣਾ ਔਰ 3 ਮਹੀਨੇ ਬਾਅਦ ਉਹ ਲੜਕੀ ਵਾਪਸ ਉਸ ਲੜਕੀ ਦਾ ਆ ਜਾਣਾ, ਕਿਤੇ ਨਾ ਕਿਤੇ ਇਹ ਬੜੀ ਚਰਚਾ ਪੂਰੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਛਿੜ ਗਈ ਸੀ। ਪਰ ਹੁਣ ਇਹ ਕਹਾਣੀ ਸੁਲਝ ਚੁੱਕੀ ਆ, ਸੁਲਝ ਕੇ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਆ ਚੁੱਕੀ ਆ। ਕਾਫੀ ਮੀਡੀਆ ਅਦਾਰਿਆਂ ਨੇ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਉਸ ਸਮੇਂ ਦੀਆਂ ਵੀਡੀਓਜ਼ ਵੀ ਜਿਹੜੀਆਂ ਚਲਾਈਆਂ। ਹਾਲਾਂਕਿ ਲੜਕੀ ਤਾਂ ਕੈਮਰੇ ਤੇ ਨਹੀਂ ਬੋਲੀ ਉਸ ਸਮੇਂ ਵੀ, ਮੀਡੀਆ ਦੇ ਨਾਲ ਟਰਾਈ ਕੀਤਾ, ਅਸੀਂ ਵੀ ਟਰਾਈ ਕੀਤਾ ਲੜਕੀ ਨਾਲ ਗੱਲ ਕਰਨ ਦੀ, ਪਰ ਲੜਕੀ ਉਸ ਸਮੇਂ ਸਾਡੇ ਕੈਮਰੇ ਤੇ ਵੀ ਜਿਹੜਾ ਨਹੀਂ ਬੋਲੀ ਗਈ ਜਦੋਂ ਪੁਲਿਸ ਨੂੰ ਮਿਲੀ। ਹਾਲਾਂਕਿ ਉਸ ਤੋਂ ਬਾਅਦ ਹੁਣ ਜਿਹੜੀ ਚਰਚਾ ਹੈਗੀ ਆ, ਉਹ ਵਾਕਿਆ ਜਿਹੜੀ ਫਿਰ ਛਿੜੀ ਹੋਈ ਆ ਵੀ ਲੜਕੀ, ਲੋਕ ਇਹੀ ਕਹਿ ਰਹੇ ਵੀ ਲੜਕੀ ਗਈ ਕਿੱਥੇ, ਰਹੀ ਕਿੱਥੇ। ਇੱਕੋ ਇਹੀ ਸਵਾਲ ਵਾਰ-ਵਾਰ ਮੋੜ ਕੇ ਲੋਕਾਂ ਦਾ ਆ ਰਿਹਾ, ਪਰ ਇਹਦੇ 'ਚ ਇੱਕ ਨਵਾਂ ਕਲੂ ਜ਼ਰੂਰ ਆਇਆ ਹੈ, ਜੋ ਉਸਨੇ ਪੁਲਿਸ ਨੂੰ ਵੀ ਦੱਸਿਆ, ਜੋ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਮੀਡੀਆ ਦੇ ਨਾਲ ਵੀ ਸਾਂਝਾ ਕੀਤਾ ਹੈ ਕਿ ਕਿਸੇ ਫੈਮਿਲੀ ਫਰੈਂਡ ਦੇ ਕੋਲੇ ਉਹ ਲੜਕੀ ਰਹੀ, ਉਹਨਾਂ ਨੇ ਧੀਆਂ ਵਾਂਗੂ ਉਸ ਲੜਕੀ ਨੂੰ ਰੱਖਿਆ, ਉਸ ਲੜਕੀ ਦੀ ਸੇਵਾ ਕੀਤੀ, ਉਸ ਲੜਕੀ ਦੀ ਦਵਾਈ ਵਗੈਰਾ ਉਸ ਨੂੰ ਦਵਾਈ ਔਰ ਉਸ ਨੂੰ ਸੈੱਟ ਕੀਤਾ ਔਰ ਉਸ ਨੂੰ ਇੱਕ ਸਹੀ ਸਮੇਂ ਤੇ ਆ ਕੇ ਉਹਨੂੰ ਦੱਸਿਆ ਵੀ ਆਹ ਤੇਰੀ ਕਹਾਣੀ ਹੈ, ਕਿਉਂਕਿ ਮੀਡੀਆ ਦੇ ਵਿੱਚ ਲਗਾਤਾਰ ਉਹ ਚੀਜ਼ਾਂ ਚੱਲ ਚੁੱਕੀਆਂ ਸੀ। ਉਸ ਨੂੰ ਦੱਸਿਆ, ਫਿਰ ਉਸ ਨੂੰ ਲੱਗਿਆ ਵੀ ਹਾਂ ਠੀਕ ਆ, ਮੈਨੂੰ ਆਪਣੇ ਪਿਤਾ ਨੂੰ ਜੇਲ੍ਹ ਚੋਂ ਬਾਹਰ ਕਢਵਾਉਣਾ ਚਾਹੀਦਾ ਹੈ, ਮੇਰਾ ਪਿਤਾ ਜੇਲ੍ਹ ਚੋਂ ਬਾਹਰ ਆਵੇ। ਔਰ ਉਸ ਲੜਕੀ ਦਾ ਇਹ ਵੀ ਕਹਿਣਾ ਸੀ ਕਿ ਮੈਂ ਆਪਣੀਆਂ ਭੈਣਾਂ ਜਿਹੜੀਆਂ ਨੇ, ਭੈਣਾਂ ਦੀ ਖਾਤਰ ਹੀ ਇੰਟਰਵਿਊ ਦਿੱਤੀ, ਕਿਉਂਕਿ ਜਿਹੜੀ ਪਹਿਲੀ ਇੰਟਰਵਿਊ ਦਿੱਤੀ ਆ ਸਾਡੇ ਚੈਨਲ ਤੇ, ਤਾਂ ਉਸ ਲੜਕੀ ਦਾ ਕਹਿਣਾ ਸੀ ਕਿ ਮੈਂ ਆਪਣੀਆਂ ਭੈਣਾਂ ਦੇ ਲਈ, ਮੇਰੀਆਂ ਭੈਣਾਂ ਦਾ ਕੀ ਕਸੂਰ ਆ, ਉਹ ਚੰਗੇ ਸਕੂਲ ਦੇ ਵਿੱਚ ਪੜ੍ਹਨ, ਹੁਣ ਉਹ ਕਿੱਥੇ ਹੋਣਗੀਆਂ, ਕਿਸ ਤਰੀਕੇ ਨਾਲ ਹੋਣਗੀਆਂ। ਇਹ ਸਾਰੀ ਕਹਾਣੀ ਉਸ ਲੜਕੀ ਨੇ ਜਿਹੜੀ ਆ ਉਹ ਬਿਆਨ ਕੀਤੀ ਆ। ਉਸ ਲੜਕੀ ਦੀ ਇੰਟਰਵਿਊ ਤੋਂ ਬਾਅਦ ਲਗਾਤਾਰ ਜਿਹੜੇ ਸਾਨੂੰ ਫੋਨ ਆਉਣ ਲੱਗ ਪਏ ਪੂਰੇ ਪੰਜਾਬ ਦੇ ਵਿੱਚੋਂ, ਪੰਜਾਬ ਭਰ ਦੇ ਵਿੱਚੋਂ। ਬਹੁਤ ਸਾਰੇ ਸਵਾਲ ਸੀ ਜਿਹੜੇ ਲੋਕਾਂ ਦੇ ਸਵਾਲ ਇਹ ਸੀ ਕਿ ਦੱਸੋ ਕੁੜੀ ਕਿੱਥੇ ਰਹੀ, ਔਰ ਬਹੁਤ ਸਾਰੇ ਮੀਡੀਆ ਅਦਾਰੇ ਵੀ ਇਨਫੋਰਮੇਸ਼ਨ ਮੰਗ ਰਹੇ ਸੀ ਕਿ ਇਸ ਤੋਂ ਹੋਰ ਵੱਖਰੀ ਇਨਫੋਰਮੇਸ਼ਨ ਦਿਓ। ਔਰ ਇਹਦੇ ਨਾਲ ਨਾਲ ਹੀ ਸਭ ਤੋਂ ਵੱਡੀ ਗੱਲ ਸੀ ਕਿ ਦੂਜੇ ਪਾਸੇ ਲੜਕੀ ਦੀ ਮਾਂ ਔਰ ਲੜਕੀ ਦਾ ਜਿਹੜਾ ਪਰਿਵਾਰ ਸੀਗਾ, ਭੈਣਾਂ ਸੀਗੀਆਂ, ਉਹਨਾਂ ਭੈਣਾਂ ਨੇ ਕੀ ਗੱਲ ਕਹੀ। ਤਾਂ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਇੰਟਰਵਿਊ ਕੀਤੀ, ਮਾਂ ਦੀ ਇੰਟਰਵਿਊ ਕੀਤੀ, ਤਾਂ ਮਾਂ ਨੇ ਕੈਮਰੇ ਤੇ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦੇਵੇ ਮੇਰੀ ਧੀ, ਅਗਰ ਉਹਨੂੰ ਲੱਗਦਾ ਹੈ ਕਿ ਮੇਰੇ ਤੋਂ ਗਲਤੀ ਹੋਈ ਹੈ, ਉਹਨੂੰ ਮੈਂ ਨਹੀਂ ਬਚਾ ਸਕੀ ਜਾਂ ਨਹਿਰ 'ਚ ਸੁੱਟਣ ਵੇਲੇ ਮੈਂ ਇੱਕ ਵਾਰੀ ਕਹਿ ਦਿੰਦੀ ਕਿ ਚਲੋ ਛੱਡੋ ਘਰੇ ਚੱਲਦੇ ਹਾਂ, ਤਾਂ ਮੈਂ ਵੀ ਮਾਫੀ ਮੰਗਦੀ ਹਾਂ। ਸਾਡੇ ਕੈਮਰੇ ਤੇ ਉਸਨੇ ਵੀ ਸੌਰੀ ਫੀਲ ਕੀਤੀ। ਔਰ ਉੱਥੇ ਜਦੋਂ ਬੱਚੀਆਂ ਨਾਲ ਗੱਲ ਕੀਤੀ, ਛੋਟੀਆਂ ਛੋਟੀਆਂ ਜਿਹੜੀਆਂ ਭੈਣਾਂ ਨੇ ਉਸਦੀਆਂ, ਉਹਨਾਂ ਦੀਆਂ ਵੀ ਅੱਖਾਂ ਦੇ ਵਿੱਚ ਆਂਸੂ ਸੀਗੇ। ਤੁਸੀਂ ਇਹ ਵੀ ਵੀਡੀਓ ਜਿਹੜੀ ਦੇਖੀ ਹੋਏਗੀ, ਉਸਦੇ ਪਰਿਵਾਰ ਦੀ ਵੀ ਅੱਖਾਂ ਦੇ ਵਿੱਚ ਆਂਸੂ ਸੀਗੇ ਔਰ ਬੱਚੀਆਂ ਵੀ ਕਹਿ ਰਹੀਆਂ ਸੀ ਵੀ ਸਾਨੂੰ ਖੁਸ਼ੀ ਆ, ਔਰ ਬੱਚੀਆਂ ਇਹ ਵੀ ਕਹਿ ਰਹੀਆਂ ਸੀ ਵੀ ਸਾਨੂੰ ਉਮੀਦ ਆ, ਸਾਨੂੰ ਲੱਗਦਾ ਹੈ ਕਿ ਸਾਡੀ ਭੈਣ ਜਿੰਦਾ ਹੋ ਸਕਦੀ ਹੈ, ਕਿਉਂਕਿ ਉਸ ਦੀ ਲਾਸ਼ ਜਿਹੜੀ ਆ ਉਹ ਨਹੀਂ ਮਿਲੀ ਔਰ ਸਾਡੀ ਭੈਣ ਜਿੰਦਾ ਹੋ ਸਕਦੀ ਆ, ਉਹ ਆ ਸਕਦੀ, ਕਿਉਂਕਿ ਇੱਕ ਛੋਟੀ ਬੱਚੀ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਬੰਦੇ ਦੀ ਜੇ ਨਹਿਰ 'ਚ ਸੁੱਟਤਾ ਉਸ ਦੀ ਮੌਤ ਹੋ ਜੇ ਔਰ ਵਾਪਸ ਨਹੀਂ ਆ ਸਕਦਾ। ਉਹ ਬੱਚੀ ਤਾਂ ਵਾਰ-ਵਾਰ ਇਹ ਗੱਲ ਕਹਿ ਰਹੀ ਸੀ ਕਿ ਮੇਰੀ ਭੈਣ ਵਾਪਸ ਆ ਸਕਦੀ, ਮੈਂ ਆਪਣੇ ਪਿਤਾ ਦੀ ਵੇਟ ਕਰ ਰਹੀ ਹਾਂ ਔਰ ਵਾਪਸ ਆ ਜਾਣਗੇ। ਔਰ ਉਹ ਛੋਟੀਆਂ ਬੱਚੀਆਂ ਨੂੰ ਮੁਲਾਕਾਤ ਦੇ ਲਈ ਪਿਤਾ ਦੇ ਕੋਲੇ ਵੀ ਲੈ ਕੇ ਜਾਇਆ ਗਿਆ ਔਰ ਬੜਾ ਬੁਰਾ ਹਾਲ ਸੀਗਾ ਉਹਨਾਂ ਦਾ। ਔਰ ਅੱਜ ਹੁਣ ਦਿਹਾੜੀ ਕਰਕੇ ਉਹਨਾਂ ਦੀ ਮਾਂ ਉਹਨਾਂ ਬੱਚੀਆਂ ਨੂੰ ਜਿਹੜਾ ਪਾਲਦੀ ਪਈ ਆ, ਕਿਉਂਕਿ ਜਿਹੜੀ ਉਸ ਲੜਕੀ ਦੇ ਪਿਤਾ ਦੀ ਜੌਬ ਸੀ ਉਹ ਸਰਕਾਰੀ ਜੌਬ ਸੀਗੀ, 30-35 ਹਜ਼ਾਰ ਰੁਪਈਆ ਜਿਹੜੇ ਉੱਥੇ ਪਾਣੀ ਪਿਆਉਣ ਵਾਲੇ ਸੇਵਕ ਦੀ ਜੌਬ ਕਰਦੇ ਸੀਗੇ, ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜਾ ਉਦੋਂ ਵਧੀਆ ਲਾਈਫ ਸੀ ਪਰਿਵਾਰ ਦੀ, ਪਰ ਹੁਣ ਲੜਕੀਆਂ ਬੱਚੀਆਂ ਇੱਕ ਕਿਸੇ ਦੇ ਘਰੇ ਰਹਿ ਰਹੀਆਂ ਨੇ ਔਰ ਉਸ ਦੀ ਮਾਂ ਜਿਹੜੀ ਆ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀ ਕਰਕੇ ਉਹਨਾਂ ਦੇ ਲਈ ਰੋਟੀ ਲੈ ਕੇ ਆਉਂਦੀ ਹੈ। ਔਰ ਉਹ ਬੱਚੀਆਂ ਖੁਸ਼ ਹੋਈਆਂ ਜਦੋਂ ਉਹਨਾਂ ਦੀ ਇੰਟਰਵਿਊ ਕੀਤੀ, ਬੱਚੀਆਂ ਨੇ ਵੀ ਕਿਹਾ ਕਿ ਅਸੀਂ ਮਿਲਣਾ ਚਾਹਾਂਗੀਆਂ ਔਰ ਉਹ ਬੱਚੀਆਂ ਮਿਲੀਆਂ ਵੀ। ਜਦੋਂ ਐਸਐਸਪੀ ਫਿਰੋਜ਼ਪੁਰ ਨਾਲ ਮਿਲਾਇਆ ਗਿਆ, ਉੱਥੇ ਲੜਕੀ ਨੂੰ ਉੱਥੇ ਬੁਲਾਇਆ ਗਿਆ ਔਰ ਉੱਥੇ ਦੂਜੇ ਰਿਸ਼ਤੇਦਾਰਾਂ ਨਾਲ ਜਿਨ੍ਹਾਂ ਨੂੰ ਲੜਕੀ ਮਿਲਣਾ ਚਾਹੁੰਦੀ ਸੀ, ਹਾਲਾਂਕਿ ਲੜਕੀ ਆਪਣੀ ਮਾਂ ਨੂੰ ਤਾਂ ਪਤਾ ਲੱਗਿਆ ਵੀ ਨਹੀਂ ਮਿਲੀ ਉੱਥੇ, ਮਾਂ ਨੂੰ ਤਾਂ ਲੜਕੀ ਨੇ ਪਹਿਲਾਂ ਹੀ ਹੱਥ ਜੋੜ ਦਿੱਤੇ ਸੀ ਕਿ ਤੁਸੀਂ ਮੇਰੇ ਨੇੜੇ ਨਾ ਆਓ। ਔਰ ਬੱਚੀਆਂ ਨੂੰ ਜਿਹੜਾ ਉਹ ਜ਼ਰੂਰ ਲੜਕੀ ਜਿਹੜੀ ਪ੍ਰੀਤ ਲੜਕੀ ਸੀ, ਉਹ ਬੱਚੀਆਂ ਆਪਣੀਆਂ ਭੈਣਾਂ ਨੂੰ ਜ਼ਰੂਰ ਮਿਲੀ, ਛੋਟੀਆਂ ਨੂੰ, ਉਹਨਾਂ ਨੂੰ ਜੱਫੀ ਪਾ ਕੇ ਮਿਲੀ, ਗਲ ਲੱਗ ਕੇ ਮਿਲੀ। ਭੈਣਾਂ ਰੋਂਦੀਆਂ ਵੀ ਰਹੀਆਂ ਉੱਥੇ ਵੀ ਉਹ ਕਿਉਂਕਿ ਉਹਨੂੰ ਉਹਨਾਂ ਭੈਣਾਂ ਕਰਕੇ ਹੀ ਅੰਦਰੋਂ ਫੀਲਿੰਗ ਸੀ ਵੀ ਮੇਰੇ ਪਰਿਵਾਰ ਦੁਬਾਰਾ ਤੋਂ ਵਸ ਜੇ, ਮੇਰੇ ਪਿਤਾ ਵਾਪਸ ਆ ਜਾਣ, ਕਿਉਂਕਿ ਉਹ ਬੱਚੀਆਂ ਦੀ ਵੀ ਦੇਖ ਰੇਖ ਅੱਗੇ ਕਰਨੀ ਹੈ। ਇਹ ਪੂਰੀ ਕਹਾਣੀ ਜਿਹੜੀ ਆ ਇਹ ਸਾਰੀ ਕਲੀਅਰ ਹੋਈ ਆ। ਔਰ ਇਸ ਕਹਾਣੀ ਤੋਂ ਬਾਅਦ ਸਾਡੀ ਇੱਕੋ ਅਪੀਲ ਆ ਕਿ ਅਸੀਂ ਸੋਚਿਆ ਵੀ ਚਲੋ ਜਾਣਕਾਰੀ ਤੁਹਾਨੂੰ ਦੇ ਦਈਏ, ਕੱਲੀ ਕੱਲੀ ਚੀਜ਼ ਦੱਸ ਦਈਏ ਕਿ ਉਸ ਤੋਂ ਬਾਅਦ ਹੋਇਆ ਕੀ ਪੂਰੀ ਡਿਟੇਲ ਦੇ ਵਿੱਚ, ਕਿਉਂਕਿ ਇਹ ਸਾਰੀ ਕਹਾਣੀ ਜਿਹੜੀ ਸਾਡੀ ਬਿਲਕੁਲ ਨਜ਼ਰ ਦੇ ਵਿੱਚ ਸੀ। ਸਾਰਾ ਕੁਝ ਅਸੀਂ ਇਹੀ ਕਹਿ ਸਕਦੇ ਵੀ ਸਾਡੇ ਥਰੂ ਹੀ ਉੱਥੇ ਜਿਹੜਾ ਕੀਤਾ ਜਾ ਰਿਹਾ ਸੀ, ਕਿਉਂਕਿ ਜਦੋਂ ਸੰਪਰਕ ਹੀ ਲੜਕੀ ਨੇ ਸਾਡੇ ਨਾਲ ਕੀਤਾ ਸੀ ਤਾਂ ਉਸ ਤੋਂ ਬਾਅਦ ਸਾਡਾ ਵੀ ਫਰਜ਼ ਬਣਦਾ ਸੀ ਕਿ ਪੁਲਿਸ ਦੇ ਅਧਿਕਾਰੀਆਂ ਨਾਲ ਉਸ ਦੀ ਮੀਟਿੰਗ ਕਰਵਾ ਦਈਏ, ਕੋਰਟ ਦੇ ਵਿੱਚ ਜਿਹੜਾ ਉਹ ਲੜਕੀ ਜੋ ਪ੍ਰੋਸੈਸ ਆ ਕੋਰਟ ਦਾ, ਉਹ ਕੋਰਟ ਦਾ ਪ੍ਰੋਸੈਸ ਹੋ ਜਾਏ। ਉਹ ਸਾਰਾ ਪ੍ਰੋਸੈਸ ਜਿਹੜਾ ਕਰਾਉਣ ਦੇ ਲਈ ਸਾਡਾ ਵੀ ਫਰਜ਼ ਬਣਦਾ ਸੀ, ਜੋ ਅਸੀਂ ਵੀ ਪ੍ਰੋਪਰ ਨਿਭਾਇਆ ਹੈਗਾ। ਔਰ ਸਾਡੀ ਇੱਕੋ ਅਪੀਲ ਹੈ ਇਸ ਵੀਡੀਓ ਦੇ ਵਿੱਚ ਲਾਸਟ ਤੇ ਕਿ ਵੀਡੀਓ ਦੇ ਟੋਟੇ ਕੱਟ-ਕੱਟ ਕੇ ਪਾ ਕੇ ਉਹਦੇ ਨਾਲ ਭੱਦੀ ਸ਼ਬਦਾਵਲੀ ਲਿਖ ਕੇ ਨਾ ਵਾਇਰਲ ਕੀਤੀਆਂ ਜਾਣ, ਸੋਸ਼ਲ ਮੀਡੀਆ ਤੇ ਸਟੇਟਸ ਨਾ ਪਾਏ ਜਾਣ ਇਹੋ ਜਿਹੇ ਵੀ ਜਿਹਦੇ 'ਚ ਬੱਚੀ ਨੂੰ ਵੀ ਪ੍ਰੋਬਲਮ ਆਵੇ, ਬੱਚੀ ਦੇ ਪਰਿਵਾਰ ਨੂੰ ਵੀ ਪ੍ਰੋਬਲਮ ਆਵੇ। ਔਰ ਜ਼ਿਆਦਾਤਰ ਮਤਲਬ ਲੋਕ ਕਮੈਂਟਾਂ ਦੇ ਵਿੱਚ ਵੀ ਬੜਾ ਕੁਝ ਲਿਖ ਰਹੇ ਨੇ ਆਪਣੀਆਂ ਆਪਣੀਆਂ ਕਹਾਣੀਆਂ ਬਣਾ ਕੇ, ਤਾਂ ਸਾਡੀ ਇੱਕੋ ਅਪੀਲ ਆ ਕਿ ਇਹੋ ਜਿਹਾ ਕੁਝ ਨਾ ਕੀਤਾ ਜਾਵੇ, ਇਹੋ ਜਿਹਾ ਕੁਝ ਨਾ ਲਿਖਿਆ ਜਾਵੇ। ਫਿਲਹਾਲ ਪੂਰੀ ਕਹਾਣੀ ਤੁਹਾਨੂੰ ਦੱਸ ਦਿੱਤੀ ਔਰ ਲੜਕੀ ਦਾ ਇਹ ਕਹਿਣਾ ਸੀ ਕਿ ਮੈਂ ਮੀਡੀਆ ਦੇ ਵਿੱਚ ਨਹੀਂ ਆਉਣਾ ਚਾਹੁੰਦੀ। ਅੱਜ ਵੀ ਜਦੋਂ ਉਹਨਾਂ ਦੇ ਨਾਲ ਪੁਲਿਸ ਦੇ ਨਾਲ ਮਿਲਵਾਇਆ ਗਿਆ, ਉਦੋਂ ਵੀ ਲੜਕੀ ਦੇ ਨਾਲ ਮੀਡੀਆ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਵੀ ਕੀਤੀ, ਤਾਂ ਲੜਕੀ ਦਾ ਕਹਿਣਾ ਸੀ ਵੀ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੀ, ਮੈਂ ਇਨਫੋਰਮੇਸ਼ਨ ਦੇਣਾ ਚਾਹੁੰਦੀ ਹਾਂ ਸਿਰਫ ਕਿ ਮੈਂ ਜਿੰਦਾ, ਔਰ ਉਹ ਇਨਫੋਰਮੇਸ਼ਨ ਮੈਂ ਤੁਹਾਡੇ ਮਾਧਿਅਮ ਰਾਹੀਂ ਦੇਤੀ। ਹੁਣ ਮੈਂ ਆਪਣੇ ਬਿਆਨ ਦੇ ਕੇ ਆਪਣੇ ਪਰਿਵਾਰ ਨੂੰ ਜਿਹੜਾ ਸੇਫ ਕਰਨਾ ਚਾਹੁੰਦੀ ਔਰ ਆਪਣੇ ਆਪ ਨੂੰ ਸੇਫ ਕਰਨਾ ਚਾਹੁੰਦੀ, ਔਰ ਮੈਂ ਮੀਡੀਆ ਦੇ ਵਿੱਚ ਕੋਈ ਵੀ ਇੰਟਰਵਿਊ, ਕੋਈ ਵੀ ਵੀਡੀਓ ਜਿਹੜੀ ਆ ਉਹ ਮੈਂ ਨਹੀਂ ਦੇਣਾ ਚਾਹੁੰਦੀ। ਇਸ ਤੋਂ ਬਾਅਦ ਅਗਰ ਤੁਹਾਡੀ ਕੋਈ ਵੀ ਰਾਏ ਆ, ਤੁਸੀਂ ਸਾਂਝੀ ਜ਼ਰੂਰ ਕਰ ਸਕਦੇ ਹੋ ਔਰ ਕੋਸ਼ਿਸ਼ ਕੀਤੀ ਜਾਵੇ ਕਿ ਕਮੈਂਟਾਂ ਤੋਂ ਗੁਰੇਜ਼ ਕੀਤਾ ਜਾਵੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।